ਕਿੰਨੇ ਸੋਹਣੇ ਬਤਾਊਂ ਲੱਗੇ ਆ। ਮੈਨੂੰ ਲੱਗਦਾ ਭਾਬੀ ਹੁਣ ਸਬਜ਼ੀ ਵੇਖਣ ਆਉਂਦੀਆਂ ਹੀ ਨਹੀਂ। ਏਦਾਂ ਕਰਦੀ ਵੀ ਤੋੜ ਕੇ ਲੈ ਕੇ ਜਾਂਦੀ ਆ, ਭਾਬੀ ਉਹਨਾਂ ਨੂੰ ਕਹਿੰਦੀ ਬਣਾਓ ਅੱਜ।
ਦਲਜੀਤ, ਕੀ ਬਣ ਡਿਆ ਵਾ?
ਹਾਂਜੀ, ਕੁਛ ਨਹੀਂ, ਮੈਂ ਤਾਂ ਸਬਜ਼ੀ ਨਹੀਂ ਵੇਖਣ।
ਤੂੰ ਵੇਖੀ ਜਾ ਬਤਾਊਆਂ ਨੂੰ ਹੀ।
ਕਿਉਂ, ਹੋਰ ਕੀ?
ਹੋਰ ਕੀ, ਤੂੰ ਵੇਖ ਬਤਾਊਂ, ਮੈਂ ਤੇ ਵੇਖਣਾ ਤੇਰੇ ਭਰਾਵਾਂ ਨੇ ਝੋਨੇ ਲਾਏ, ਮੇਰਾ ਧਿਆਨ ਤੇ ਉਹਨਾਂ 'ਚ ਆ।
ਤੇ ਫਿਰ ਕੀ ਹੋਇਆ, ਸਾਰਿਆਂ ਨੇ ਲਾਏ, ਤੁਸੀਂ ਵੀ ਲਾਏ ਆ।
ਤੂੰ ਰਵੀ ਪਾਗਲ ਦੀ ਪਾਗਲ। ਚੰਗਾ, ਤੇਰੇ ਦਿਮਾਗ 'ਚ ਨਹੀਂ ਕੁਛ ਵੀ ਆਉਣਾ।
ਕਹਿਣਾ ਕੀ ਚਾਹੁੰਦੇ ਤੁਸੀਂ?
ਕਹਿਣਾ ਕੀ ਚਾਹੁਣ ਡਿਆ ਵਾ, ਬਹੁਤਾ ਨਹੀਂ ਤੇ ਥੋੜਾ ਥੋੜਾ।
ਸਮਝ ਨਹੀਂ ਆਉਣ ਡਈ ਮੈਨੂੰ।
ਤੂੰ ਸ਼ਦੈਣੀ ਰਹਿਣਾ ਸਾਰੀ ਉਮਰ, ਦੱਸ ਮੈਨੂੰ।
ਦੱਸ ਵੀ ਉਹਨਾਂ ਦੇ ਝੋਨੇ ਆ, ਉਹ ਜੋ ਮਰਜ਼ੀ ਕਰਨ।
ਉਹਨਾਂ ਦੇ ਤੇ ਝੋਨੇ ਆ, ਤੇਰਾ ਵਿੱਚ ਕੱਖ ਨਹੀਂ।
ਗੁਸ਼ਨ, ਮੇਰੇ ਸਮਝ 'ਚ ਤੇ ਕੋਈ ਗੱਲ ਨਹੀਂ ਆਉਂਦੀ, ਚੰਗੀ ਤਰ੍ਹਾਂ ਦੱਸੋ ਕਹਿਣਾ ਕੀ ਚਾਹੁੰਦੇ ਜੇ ਤੁਸੀਂ?
ਉਹ ਸ਼ਦੈਣੇ, ਮੇਰੀ ਗੱਲ ਸੁਣ, ਇਹ ਆ ਤੇਰੇ ਭਰਾਵਾਂ ਦੀ ਮਾਲਕੀ, ਠੀਕ ਆ, ਤੇ ਤੇਰਾ ਥੋੜਾ ਬਹੁਤਾ ਹਿੱਸਾ ਤੇ ਬਣਦਾ ਹੀ ਆ।
ਆਹੋ, ਉਹ ਤੇ ਹੈਗੀ ਆ।
ਤੇ ਆਪਾਂ ਕਿਹੜਾ ਹਿੱਸਾ ਲੈਣ ਡੇ ਆ? ਚੱਲ ਇਹ ਕਿ ਕਿੱਲੇ ਖੰਡ ਦੇ ਜਿਹੜੇ ਦਾਣੇ ਆ, ਉਹ ਵੱਟ ਕੇ ਕਿਤੇ ਪੈਸੇ ਆਪਾਂ ਵੀ ਨਾਲ ਲੈ ਜਾਂਗੇ।
ਨਹੀਂ ਗੁਸ਼ਨ, ਮੈਨੂੰ ਆ ਕੰਮ ਨੀ ਚੰਗਾ ਲੱਗਦਾ।
ਉਹ ਮੰਮੀ ਆਪਣੀ ਗੱਲ ਵਾ। ਨਾਲੇ ਮੇਰੀ ਗੱਲ ਸੁਣ ਇੱਕ ਕੰਨ ਖੋਲ ਕੇ, ਤੇਰੀ ਭਾਬੀ ਨੂੰ ਆਉਣ ਡਿਆ ਬਾਹਰੋਂ ਉਹਦੇ ਪੇਕਿਆਂ ਤੋਂ ਫੋਨ।
ਤੁਹਾਨੂੰ ਕਿੱਥੋਂ ਪਤਾ ਲੱਗ ਗਿਆ?
ਜੁੱਤੀ ਆ ਨਾ ਪੇਕੇ, ਉੱਥੋਂ ਫੋਨ ਆਉਣ ਡਿਆ ਸੀ, ਠੀਕ ਆ।
ਆਹੋ। ਹਾਂ।
ਉਹਦੀ ਮੰਮੀ ਨੀ ਗੀ ਠੀਕ ਤੇਰੀ ਭਾਬੀ ਦੀ, ਤੇ ਭਾਬੀ ਜਾਣ ਦੀ ਕਰਨ ਦੀ ਤਿਆਰੀ, ਸਮਝੀ ਗੱਲ?
ਅੱਛਾ। ਠੀਕ ਆ।
ਤੇ ਮੈਂ ਕਹਿੰਦਾ ਵਾਂ ਵੀ ਨਾਲ ਹੀ ਨਾ ਤੇਰੇ ਭਰਾ ਨੂੰ ਭੇਜ ਦਈਏ, ਫਿਰ ਤੇ ਜ਼ਿੰਮੇਵਾਰੀ ਆਪਣੇ ਕੋਲ ਹੀ ਆ।
ਕਿਉਂ? ਉਹ ਤਾਂ ਤੁਹਾਡੀ ਗੱਲ ਸਹੀ ਹੈ ਕੁਸ਼ਰਨ, ਪਰ ਮੈਨੂੰ ਡਰ ਵੀ ਲੱਗਣ ਡਿਆ ਜੇ।
ਹਾਂ, ਤੈਨੂੰ ਡਰ ਕਾਹਦਾ ਵਾ? ਆਪਾਂ ਕੋਲੇ ਥੋੜੀ ਖਾਣਾ ਵਾ।
ਬਾਅਦ ਚ ਕੱਲ ਨੂੰ ਭਰਾਵਾਂ ਤੋਂ ਮਿਲਣੋਂ ਵੀ ਜਾਊਂਗੀ।
ਇਹ ਕੱਖ ਨਹੀਂ ਹੁੰਦਾ, ਰੁਪਈਏ ਲੱਖ ਡੇਢ ਲੱਖ ਪਿੱਛੇ ਕੀ ਫਰਕ ਪੈਣ ਡਿਆ ਇਹਨਾਂ ਨੂੰ, ਦੱਸਾਂ ਮੈਨੂੰ। ਥੋੜਾ ਦਿਮਾਗ ਤੋਂ ਕੰਮ ਲਿਆ ਕਰ, ਸਮਝੀ ਗੱਲ? ਤੇ ਇਦਾਂ ਕਰਦੇ ਆ ਇਹ ਭਾਬੀ ਤੈਨੂੰ ਮੈਂ ਇਕੱਲੀ ਨੂੰ ਜਾਣ ਦੇਣਾ, ਵੀਰ ਨੂੰ ਵੀ ਨਾਲ ਖੜ। ਹਾਂ, ਤੂੰ ਕਹਿਣਾ ਹੀ ਜਾ ਕੇ ਇੰਨੀ ਗੱਲ।
ਚੱਲ ਮੈਂ ਕਹਿ ਦੂੰਗੀ ਵੀ ਮੈਂ ਆਪਾਂ ਇੱਥੇ ਰਹਿੰਦੇ ਆ ਤੇ ਤੁਸੀਂ ਚੱਲ ਜਾਓ।
ਆਹੋ, ਤੇ ਫਿਰ ਵੇਖਦੇ ਆ ਅੱਗੇ। ਹਾਂ, ਬਾਕੀ ਆਪਾਂ ਕਿਹਾ ਹੋਰ ਦਸ ਦਿਨ ਲਾ ਦਿੰਨੇ ਆ, ਕੋਈ ਚੱਕਰ ਨਹੀਂ ਆ।
ਠੀਕ ਆ।
ਆਹ ਵੱਢ ਕੇ ਸਾਂਭ ਕੇ ਫੇਰ ਆਪਣੇ ਜਾ ਕੇ ਵੱਢਾਂਗੇ।
ਚਲੋ ਠੀਕ ਆ, ਏਦਾਂ ਕਰ ਲੈਂਦੇ।
ਹੁਣ ਸਮਝ ਲਾ ਗੱਲ ਮੇਰੀ ਚੱਜ ਨਾਲ।
ਸਮਝ ਤੇ ਲਈ ਆ, ਕੋਈ ਗੱਲ ਨੀ।
ਹਾਂ ਚਲੋ ਫਿਰ ਬਤਾਊਂ ਬਾਅਦ ਚ ਵੇਖਾਂਗੇ। ਜੇ ਇਹਦਾ ਭਰਾ ਵੀ ਚੱਲ ਜੇ ਨਾ ਵੱਡਾ, ਤਾਂ ਨਜ਼ਾਰੇ ਕੋ ਹੋਰ ਹੀ ਹੋਣ। ਨਿੱਕਾ ਤੇ ਮੇਰੇ ਫੇਵਰ 'ਚ ਹੀ ਆ, ਵੱਡਾ ਥੋੜਾ ਜਥੇਦਾਰ ਟੈਪ ਆ, ਉਹਨੇ ਲੱਤ ਅਡਾਉਣੀ ਸੀ। ਉਹਨੂੰ ਚੱਲ ਜਾ ਦਸ ਕੁ ਦਿਨ ਤੇ ਉਹਨੇ ਚਿਰ ਨੂੰ ਕੰਮ ਗੋਲ ਹੋ ਜਾਣਾ। ਇਹ ਮੈਂ ਸਾਂਭ ਸੂੰਭ ਕੇ ਐਨ ਵਧੀਆ ਕਰਕੇ ਤੇ ਫਿਰ ਜਾ ਕੇ ਆਪਣੇ ਪਿੰਡ ਜਾ ਕੇ ਵੇਖਾਂਗੇ ਕੰਮ ਕਾਰ। ਉਹਨਾਂ ਨੂੰ ਕਿਉਂ ਡਿਆ ਉੱਥੇ?
ਜਥੇਦਾਰ ਆਪਣੇ ਨੂੰ ਕਹਿਣਾ ਵੀ ਝੋਨਾ ਤੇ ਨਾ ਪੱਕ ਹੀ ਗਿਆ ਵਾ। ਫਿਰ ਇੱਕ ਮੈਂ ਕਹਿਣ ਡਿਆ ਵੀ ਦੋ ਚਾਰ ਦਿਨ ਰੁਕ ਲਈਏ ਤੇ ਚੰਗੇ ਰਹਿ ਜਾਂਗੇ। ਤੇ ਭਰਨਾ ਮੰਡੀਆਂ 'ਚ ਵੀ ਕਿਹੜਾ ਜੇ ਕੋਈ ਬਾਰਦਾਨਾ ਆਇਆ ਹੋਣਾ ਹਨਾ, ਕਾਹਲੀਆਂ ਨਾ ਹੀ ਕਰੀਏ।
ਕੀ ਸਲਾਹਾਂ ਕਰੀ ਜਾਂਦੇ ਜੇ?
ਸਲਾਹ ਵੇਖਾਂ ਪ੍ਰਾਹੁਣੇ ਝੋਨਾ ਤੇ ਪੱਕਾ ਵਾ, ਤੇ ਮੈਂ ਦਿਹਾੜੀ ਡੰਗ ਹੋਰ ਖਲੋ ਜਾਣਾ ਦੇ ਆਂਦੇ ਬਾਰਦਾਨਾ ਨਹੀਂ ਆਇਆ।
ਮੇਰੀ ਗੱਲ ਸੁਣੋ, ਝੋਨੇ ਦੀ ਟੈਨਸ਼ਨ ਤੋਂ ਪਹਿਲਾਂ ਇੱਕ ਟੈਨਸ਼ਨ ਹੋਰ ਆ ਘਰ 'ਚ ਆਈ, ਤੁਹਾਨੂੰ ਪਤਾ ਇਸ ਚੀਜ਼ ਦਾ?
ਹੈਂ, ਉਹ ਕਾਹਦੀ ਆ ਗਈ ਆ?
ਲੈ ਤੁਹਾਨੂੰ ਪਤਾ ਹੀ ਨਹੀਂ ਕਿਸੇ ਚੀਜ਼ ਦਾ।
ਕੋਈ ਦੱਸੇਗਾ ਵੀ?
ਆਪਣੀ ਵੱਡੀ ਭਾਬੀ, ਉਹਨਾਂ ਦੀ ਮੰਮੀ ਬਹੁਤ ਬਿਮਾਰ ਵਾ
ਆਹੋ, ਤੇਰਾ ਭਲਾ ਹੋ ਜਾਏ ਕਿਤੇ।
ਅਤੇ ਉਹ ਜਾਣ ਦੀ ਤਿਆਰੀ ਕਰਦੇ ਪਏ ਆ।
ਹੈਂ
ਉਹ ਟੈਨਸ਼ਨ 'ਚ ਮੈਂ ਇਕੱਲੀ ਕਿੱਦਾਂ ਜਾਊਂ, ਤੇ ਤੁਸੀਂ ਭਾਜੀ ਹੁਣਾਂ ਵੱਡਿਆਂ ਨੂੰ ਭੇਜੋ ਨਾਲ। ਤੁਸੀਂ ਕੰਮ ਦੀ ਟੈਨਸ਼ਨ ਨਹੀਂ ਲੈਣੀ, ਮੈਂ ਹੈਗਾ ਤੁਹਾਡੇ ਨਾਲ।
ਹਾਂ, ਉਹ ਮੈਂ ਕਹਿੰਦਾ ਜੇ ਤੈਨੂੰ ਵੀ ਮਗਰ ਕੰਮ ਪੈ ਗਿਆ ਤੇ ਫਿਰ ਕੀ ਕਰੇਗਾ?
ਤੁਸੀਂ ਹੱਦ ਕਰਨ ਡੇ ਜੇ।
ਹੈਂ
ਪਹਿਲਾਂ ਸਾਨੂੰ ਉਹ ਜ਼ਰੂਰੀ ਆ ਕਿ ਜਾਂ ਕੰਮ ਜ਼ਰੂਰੀ ਆ? ਮੈਂ ਪਹਿਲਾਂ ਤੁਹਾਡਾ ਸੰਭਾਲੂੰਗਾ ਤੇ ਫਿਰ ਆਪਣਾ ਜਾ ਕੇ ਵੇਖੂੰਗਾ। ਤੁਸੀਂ ਭੇਜੋ ਉਹਨਾਂ ਨੂੰ।
ਯਾਰ, ਉਹ ਵੀ ਆ ਵੀ ਦਿਨਾਂ 'ਚ ਕੰਮ ਪੈਣਾ ਸੀ। ਹੈਂ,
ਚਲੋ ਇਹ ਕੋਈ ਚੀਜ਼ ਕਿਹੜੀ ਦੱਸ ਕੇ ਆਉਂਦੀ ਆ।
ਓਏ ਆਹੋ ਤੇ ਗੱਲ ਤੇਰੀ ਠੀਕ ਆ।
ਹੁਣ ਤੁਸੀਂ ਇੱਦਾਂ ਕਰੋ, ਉਹਨਾਂ ਦੀ ਤਿਆਰੀ ਕਰੋ।
ਮੈਂ ਭਾ ਨੂੰ ਕਹਿੰਦਾ ਫਿਰ ਤੂੰ ਜ- ਮਨ ਨਾਲ ਨਾਲ ਦੀ ਲੱਗਦੀ ਹੋਈ ਆ।
ਮੈਂ ਆਨਲਾਈਨ ਟਿਕਟਾਂ ਕਰਾ ਦਿੰਦਾ ਦੋਵਾਂ ਦੀਆਂ, ਦੋਵਾਂ ਦੀਆਂ ਟਿਕਟਾਂ ਕਰਾ ਦਿੰਦਾ ਆਨਲਾਈਨ, ਤੇ ਤੁਸੀਂ ਤਿਆਰੀ ਕਰਾਓ ਉਹਨਾਂ ਦੀ।
ਹੈਂ ਹੈਂ ਚੱਲ ਫਿਰ ਯਾਰ ਇਸ ਤਰ੍ਹਾਂ ਹੀ ਕਰਦੇ ਆਂ।
ਇਹ ਟੈਨਸ਼ਨ ਨਾ ਲਿਓ, ਪਹਿਲਾਂ ਉਹਨਾਂ ਨੂੰ ਤੋਰੀਏ, ਫਿਰ ਆਪਾਂ ਅਰਮਾਨ ਨਾਲ ਵੇਖ ਲਾਂ ਕੀ ਕਰਨਾ।
ਗੱਲ ਤੇ ਪ੍ਰਾਹੁਣੇ ਤੇਰੀ ਠੀਕ ਆ, ਪਰ ਇੱਕ ਗੱਲ ਪ੍ਰਾਹੁਣੇ, ਤੇਰੇ ਵਰਗਾ ਬੰਦਾ ਨਹੀਂ ਕੋਈ ਲੱਭਣਾ, ਵੇਖ ਲਾ। ਹੈਂ, ਜਿਹੜਾ ਬੰਦਾ ਆਪਣੇ ਕੰਮ ਦੀ ਪਰਵਾਹ ਛੱਡ ਕੇ ਤੇ ਤੂੰ ਸਾਡਾ ਵੇਖਣ ਡਿਆ ਹੈ, ਤੂੰ ਵੀ ਆਪਣਾ ਕਾਰੋਬਾਰ ਛੱਡ ਕੇ ਆਇਆ ਵਾ।
ਨਾ ਨਾ ਕੋਈ ਚੱਕਰ ਨਹੀਂ ਆ, ਆਪਣਾ ਹੀ ਕੰਮ ਆ, ਕੋਈ ਚੱਕਰ ਨਹੀਂ।
ਹੈਂ, ਚੱਲ ਫਿਰ ਨਾ ਮੈਂ ਨਾ ਫਿਰ ਉਹਨੂੰ ਮੈਂ ਕਹਿੰਦਾ ਵੀ ਤੂੰ ਨਾ ਟਾਈਮ ਨਾਲ ਚੱਲ ਜਾ।
ਤੇ ਤੁਸੀਂ ਇੱਦਾਂ ਕਰੋ, ਲੇਟ ਨਾ ਹੋਵੋ, ਦਿਨ ਜਾਣ ਡਿਆ ਵਾ।
ਹੈਂ, ਤੇ ਜੀ ਦਾ ਕੋਈ ਨੁਕਸਾਨ ਹੋ ਗਿਆ ਫੇਰ ਹੀ ਜਾਣਾ।
ਆ ਕਰੋ ਕਹੋ ਉਹਨਾਂ ਨੂੰ, ਉਹਨਾਂ ਨੂੰ ਇਹ ਗੱਲ ਕਿਹੋ ਕਿ ਟਿਕਟਾਂ ਹੋ ਗਈਆਂ ਵਾ।
ਅੱਛਾ, ਤੇ ਕਰਾ ਤੇਰਾ ਕੰਮ ਸਾਰਾ ਉਤਰਾ।
ਹਾਂ ਜਾਓ, ਟਿਕਟਾਂ ਦਾ ਮੈਂ ਵੇਖ ਲਿਆ, ਮੈਂ ਕਰ ਦੇਣਾ, ਤੁਸੀਂ ਤਿਆਰੀ ਕਰਾਓ ਜਾ ਕੇ।
ਚੱਲ ਠੀਕ ਆ।
ਲੈ ਵੀ ਆ ਵੀ ਕੰਮ ਹੋ ਗਿਆ। ਇਹ ਤੋਂ ਪਹਿਲਾਂ ਕਿ ਨਾ ਕਰਨ, ਮੈਂ ਟਿਕਟਾਂ ਤੇ ਕਰਾਵਾਂ ਇਹਨਾਂ ਦੀਆਂ। ਪੈਸਿਆਂ ਦਾ ਬਾਅਦ ਚ ਹੁੰਦਾ ਰਹੂਗਾ, ਉਹ ਤਾਂ ਮੈਂ ਲੈ ਹੀ ਲੈਣੇ ਆ।
ਜੀਵਨ ਕੋ ਪਤਾ ਲੱਗਣਾ ਵਾ, ਜੀਵਨ ਨੂੰ ਆਵਾਜ਼ ਮਾਰਨਾ ਵਾ ਕੀ ਹੋਇਆ ਵਾ। ਪ੍ਰਾਹੁਣੇ ਨੂੰ ਕੀ ਪਤਾ ਕਿੰਨੀ ਕੁ ਗੱਲ ਦਾ ਪਤਾ, ਕਹਿਣ ਡਿਆ ਮੈਂ ਟਿਕਟਾਂ ਕਰਾਤੀਆਂ ਕਦੀ ਭਜਾਤੀਆਂ, ਤੈਨੂੰ ਪਤਾ ਜਿਸ ਤਰ੍ਹਾਂ ਦਾ ਹੈਗਾ ਵਾ। ਜੀਵਨ, ਇਹ ਜੀਵਨ,
ਹਾਂਜੀ
ਉਹ ਇਧਰ ਆ ਗੱਲ ਸੁਣ।
ਆਈ ਜੇ।
ਇੱਕ ਕੰਮਾਂ ਦੇ ਦਿਨ ਵਾ ਉਤੋਂ ਤੇ ਤੂੰ ਨਵੇਂ ਤੋਂ ਕੰਮ ਤੈਨੂੰ ਕੰਮ ਪੈਂਦਾ ਜਾਂਦਾ।
ਹਾਂਜੀ ਦੱਸੋ।
ਉਹ ਕੀ ਹੋਇਆ ਵਾ ਪ੍ਰਭ ਦੀ ਮੰਮੀ ਨੂੰ?
ਪ੍ਰਭ ਦੀ ਮੰਮੀ ਠੀਕ ਨੀ ਗੀ, ਬੀਪੀ ਬੂਪੀ ਵੱਧ ਗਿਆ ਵਾ ਕਿਤੇ, ਤੇ ਟੈਨਸ਼ਨ ਬੜੀ ਲੈਣ ਡਈ ਆ।
ਅੱਛਾ ਠੀਕ ਆ।
ਆਹੋ, ਤੇ ਮੈਨੂੰ ਕਹਿਣ ਡਈ ਸੀ ਵੀ ਹੁਣ ਮੈਂ ਕੀ ਕਰਾਂ, ਲਾਗਾ ਸ਼ਾਗਾ ਹੋਵੇ ਤੇ ਬੰਦਾ ਸਵੇਰੇ ਜਾਵੇ ਸ਼ਾਮਾਂ ਨੂੰ ਘਰ ਨੂੰ ਆ ਜੇ। ਹੁਣ ਤੁਹਾਨੂੰ ਪਤਾ ਵੀ ਦੂਰ ਦੀਆਂ ਗੱਲਾਂ ਵਾ, ਤੇ ਉੱਥੇ ਜਾਣਾ ਕਿਹੜਾ ਸੌਖਾ ਪਿਆ ਇਕੱਲੇ ਬੰਦੇ ਵਾਸਤੇ।
ਹੂੰ ਆਹੋ,
ਮੈਨੂੰ ਤੇ ਆਪ ਨੀ ਕੁਛ ਸਮਝ ਆਉਣ ਡਈ ਵੀ ਮੈਂ ਕੀ ਕਰਾਂ। ਤੁਸੀਂ ਹੁਣ ਸੋਚਿਆ ਵਾ ਕੁਛ?
ਪ੍ਰਾਹੁਣਾ ਕਹਿਣ ਡਿਆ ਮੈਂ ਟਿਕਟਾਂ ਕਰਾਤੀਆਂ ਵਾ ਇਹ।
ਟਿਕਟਾਂ ਕਰਾਤੀਆਂ ਵਾ?
ਆਹੋ,
ਨਾ ਪੁੱਛਿਆ ਨਾ ਗਿੱਛਿਆ, ਤਾਂ ਉਹਨੇ ਕਿਹਨੂੰ ਪੁੱਛ ਕੇ ਟਿਕਟਾਂ ਕਰਾਤੀਆਂ ਭਲਾ?
ਉਹਨੂੰ ਕਿਹਨੇ ਕਿਹਾ ਹੋਊ ਤੇ ਤਾਂ ਉਹਨੇ ਪੰਗਾ ਲਿਆ, ਨਹੀਂ ਤੇ ਉਹ ਕਦੀ ਵੀ ਨਾ ਉਤਨਾ ਕਿਦੀ ਗੱਲ ਸੁਣਿਓ।
ਲੈ ਦੱਸ, ਉਹਨਾਂ ਦੀ ਤਾਂ ਜੇ ਕੋਈ ਸਲਾਹ ਹੀ ਨਹੀਂ ਬਣੀ ਜਾਣ ਨੂੰ, ਤੇ ਵਿਚਾਰੀ ਡਈ ਤਰਲੇ ਲੈਣ, ਪਰ ਆਂਦੀ ਵੀ ਕੱਲੀ ਦਾ ਮੇਰਾ ਹੌਸਲਾ ਨਹੀਂ ਪੈਂਦਾ।
ਹੈਂ ਹੈਂ ਮੇਰਾ ਤਾਂ ਵੀ ਜਥੇਦਾਰ ਨੂੰ ਨਾਲ ਹੀ ਕਰਾ ਦਈਏ ਫਿਰ।
ਲੈ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ, ਜਥੇਦਾਰ ਨੂੰ ਨਾਲ ਘਲਾਇਆ ਸਰਨਾ ਵਾ। ਹੁਣ ਝੋਨੇ ਤੁਹਾਡੇ ਪੱਕੇ ਆ, ਕੰਬਾਈਨ ਆਉਣ ਵਾਲੀ ਆ, ਹੈਂ, ਤੇ ਤੁਸੀਂ ਇਕੱਲੇ ਕੀ ਕੀ ਕਰੋਗੇ? ਸੁੱਖ ਨਾਲ ਦਸ ਦਿਹਾੜ ਵੀ ਹੈਗੇ ਆਪਣੇ।
ਕੋਈ ਉਹ ਤੇ ਗੱਲ ਹੈਗੀ, ਪ੍ਰਾਹੁਣਾ ਕਹਿੰਦਾ ਵੀ ਮੈਂ ਵੱਡਾ ਦੂੰਗਾ ਮੈਂ ਝੋਨਾ।
ਲੈ ਬੋਲ ਦੀ ਰਾਖੀ ਬੱਕਰਾ ਹੈ ਨਾ। ਉਹਨੂੰ ਤੁਸੀਂ ਕਹਿਣ ਡੇ ਜੇ ਵੀ ਨਾਲ ਵਢਾ ਦੂਗਾ, ਤੁਹਾਨੂੰ ਨੀ ਪਤਾ ਲੱਗਦਾ ਉਹ ਕਿੱਡਾ ਦਿਮਾਗੀ ਤੇ ਕਿੱਡਾ ਤੇਜ਼ ਵਾ? ਉਹ ਤਾਂ ਚੌਵੀ ਘੰਟੇ ਅੱਖਾਂ ਗੱਡ ਛੱਡਦਾ ਸਾਡੀ ਫਸਲ ਦੇ ਉੱਤੇ।
ਮੁੰਜਰਾਂ ਤੇ ਬੜੀਆਂ ਫੜ ਫੜ ਵੇਖਣ ਡਿਆ, ਕਹਿੰਦਾ ਝਾੜ ਚੰਗਾ ਹੀ ਨਿਕਲਣਾ ਵਾ।
ਮੈਨੂੰ ਤਾਂ ਪਹਿਲਾਂ ਸ਼ੱਕ ਇਹਦੀ ਨੀਤ ਤੇ, ਇਹਦੀ ਨੀਤ ਇੰਨੀ ਮਾੜੀ ਆ ਨਾ, ਗੱਲ ਨਹੀਂ ਕਰਨ ਵਾਲੀ। ਤੁਹਾਨੂੰ ਕੀ ਪਤਾ ਵਾ ਇਹ ਆਇਆ ਇਸੇ ਕੰਮ ਵਾ। ਨਾਲੇ ਕੁੜੀਆਂ ਰਹਿਣ ਆਉਂਦੀਆਂ ਹੁੰਦੀਆਂ ਛੁੱਟੀਆਂ ਦੇ ਵਿੱਚ, ਜਵਾਈ ਥੋੜੀ ਰਹਿਣ ਆਉਂਦੇ ਹੁੰਦੇ ਆ।
ਉਹ ਹੁਣ ਇਹਨੂੰ ਘਰੋਂ ਥੋੜਾ ਕੱਢਣਾ ਵਾ, ਇਹਨੂੰ ਹੁਣ ਨਾ ਕਿਤੇ ਬਹਾਨਾ ਮਾਰਨਾ ਪੈਣਾ। ਮੇਰਾ ਤਾਂ ਮੈਂ ਵੀ ਚੱਲ ਜਾ ਕਿਸੇ ਨਾ ਕਿਸੇ ਪਾਸੇ।
ਇੱਕ ਤੇ ਨਾ ਤੁਸੀਂ ਇਹਨੂੰ ਆਪਣੇ ਸਿਰ ਤੇ ਚੜਾਇਆ ਵਾ, ਕਦੀ ਇਹਦੇ ਵਾਸਤੇ ਦੇਸੀ ਮੁਰਗਾ ਲੈ ਆਇਆ, ਕਦੀ ਇਹਦੇ ਵਾਸਤੇ ਕੁਛ ਲੈ ਆਇਆ, ਉਹ ਤਾਂ ਹੀ ਭੂਏ ਚੜਿਆ ਜ਼ਿਆਦਾ।
ਉਹ ਮੈਂ ਤਾਂ ਆਖਿਆ ਵੀ ਚੱਲ ਕੱਲਾ ਕੱਲਾ ਪ੍ਰਾਹੁਣਾ ਤੇ ਕਿਤੇ ਆਖੇ ਦੇ ਬੰਦੇ 'ਚ ਬੈਠਾ ਕਿਤੇ ਆਖੇ ਨਾ ਵੀ ਮੇਰੀ ਇੱਜ਼ਤ ਨਹੀਂ ਕਿਤੇ ਸਭਰੇ ਮੇਰੇ।
ਇੱਕ ਤੇ ਤੁਹਾਡੀ ਮਾਈ ਵੱਢਣ ਵਾਲੀ ਆ, ਜਿਹਨੇ ਧੀ ਆਪਣੀ ਭੂਏ ਚੜਾਈ ਆ, ਉਹਦੇ ਸਿਰ ਤੇ ਇਹ ਆਕੜਿਆ ਫਿਰਦਾ ਵਾ ਹੈ ਵੀ ਮੇਰੀ ਸੱਸ ਮੇਰੇ ਵੱਲ ਵਾ ਤੇ ਮੈਂ ਕਿਸ ਨੂੰ ਕੀ ਜਾਣਨਾ।
ਮੇਰੀ ਗੱਲ ਸੁਣ ਲਾ, ਜਥੇਦਾਰ ਨੇ ਤੇ ਚੱਲ ਜਾਣਾ ਹੁਣ ਆਪਣੇ ਉਹ ਸੱਸ ਦੀ ਉਧਰ ਪਤਾ ਲੈਣ, ਤੇ ਇਹ ਪ੍ਰਾਹੁਣੇ ਇਹਨੂੰ ਕਿੱਦਾਂ ਘਰੋਂ ਕੱਢੀਏ ਇਹਨੂੰ?
ਇਹਨੂੰ ਕੱਢਣਾ ਪੈਣਾ ਵਾ, ਇਹਨੇ ਏਦਾਂ ਨਹੀਂ ਜਾਣਾ ਆਪਣੇ ਆਪ, ਕੋਈ ਨਾ ਕੋਈ ਬਹਾਨਾ ਮਾਰੋ ਤੇ ਤੁਸੀਂ ਕਹੋ ਵੀ ਅਸੀਂ ਕੰਬਾਈਨ ਨਹੀਂ ਲਾਉਣੀ ਦੱਸ ਦੇਣੇ ਜੇ।
ਹੈਂ ਇਹਨੂੰ ਇਹਨੂੰ ਵੇਖ ਲੈ ਵੀ ਕਿਤੇ ਕਿਸੇ ਦਾ ਫੋਨ ਫਾਨ ਨਹੀਂ ਆਉਂਦਾ।
ਇਹਨੂੰ
ਲੋਕੀ ਤਾਂ ਵੀਹ ਵੀਹ ਲੋਕਾਂ ਦੇ ਕੰਮਾਂ ਕਾਰ ਤੇ ਇਹਨੂੰ।
ਇਹਨੂੰ ਕਿਹਦਾ ਫੋਨ ਆਉਣਾ, ਭਰਾ ਇਹਦਾ ਉਹ ਤੇ ਸ਼ਹਿਰ ਰਹਿੰਦਾ ਵਾ ਹੈ, ਉਹਨੇ ਵੀ ਪੈੜੀ ਇਹਨੂੰ ਦੇ ਛੱਡੀ ਆ।
ਆਹੋ,
ਇਹ ਤਾਂ ਮਾਰ ਮਜੇ ਨਾਲ ਮੁੱਛਾਂ ਨੂੰ ਵੱਟ ਦਿੰਦਾ ਰਹਿੰਦਾ ਸਾਰਾ ਦਿਨ ਤੇ ਬੰਦੇ ਲਾ ਛੱਡਦਾ ਕੰਮ ਕਰਨ, ਆਪ ਤੇ ਹੱਥ ਕੱਖ ਭੰਨ ਕੇ ਦੋਹਰਾ ਨਿਗਾ ਕਰਦਾ।
ਇੱਕ ਉਹ ਭੈਣ ਸਾਡੀ ਉਹ ਵੀ ਤੂੰ ਨਾਲ ਹੀ ਇਹਨੂੰ ਲੈ ਜਾ ਫਿਰ ਚੁੱਕ ਕੇ ਉੱਥੋਂ, ਤੂੰ ਇਹਨੂੰ ਘਰ ਇਹਨੂੰ ਘਰ ਰਹਿਣ ਦੇ, ਜਾਂ ਉਹਨੂੰ ਕਹਿ ਵੀ ਮੈਨੂੰ ਬੂਹੇ ਚਲਾ ਕੇ ਚੱਲ ਜਾ।
ਪੁਆੜੇ ਪਾਉਣੀ ਤੇ ਉਹ ਵਾ। ਆਹੋ, ਸਾਰੇ ਪੁਆੜੇ ਤੇ ਉਹਦੇ ਆ।
ਹੈਂ ਪਤਾ ਨਹੀਂ ਅਗਲਾ ਰੋਟੀ ਪਾਣੀ ਕਿਤਨਾ ਪੂਰਾ ਕਰਨ ਡਿਆ, ਉੱਤੇ ਰੇਹ ਆਣ ਕੇ ਬਹਿ ਗਿਆ ਵਾ।
ਮੈਂ ਤੁਹਾਨੂੰ ਮੇਰੀ ਗੱਲ ਸੁਣੋ, ਜਿਹੜੀ ਤੁਹਾਡੀ ਭੈਣ ਵਾ ਨਾ, ਸਾਰੀ ਪੁਆੜੇ ਦੀ ਜੜ ਉਹ ਆ। ਜਦੋਂ ਉਹਨੂੰ ਪਤਾ ਵੀ ਮੇਰਾ ਬੰਦਾ ਏਦਾਂ ਦਾ ਵਾ ਤੇ ਕਾਹਦੇ ਵਾਸਤੇ ਨਾਲ ਲੈ ਕੇ ਆਉਂਦੀ ਆ ਫਿਰ ਇਹਨੂੰ? ਆਪ ਕੱਲੀ ਕੋ ਨਹੀਂ ਆਇਆ ਜਾਂਦਾ?
ਜੇ ਉਹਨੂੰ ਸ਼ਹਿਰ ਉੱਥੇ ਲੈ ਜਾਂਦਾ ਕਿਤੇ ਢਾਬੇ ਤੇ ਮੀਟ ਵੜ ਵੜ ਸੁੱਟੀ ਜਾਂਦਾ ਉੱਥੇ, ਬੜਾ ਸਵਾਦ ਬੜਾ ਸਵਾਦ ਬੜਾ ਸਵਾਦ, ਐਡਾ ਬੇਸ਼ਰਮਾ ਉਹ ਖਾਈ ਜਾਂਦਾ, ਗੱਲਾਂ ਵੀ ਕਰੀ ਜਾਂਦਾ, ਮੁੜ ਕੇ ਢਿੱਡ ਤੇ ਹੱਥ ਫੇਰੀ ਜਾਂਦਾ ਬਾਹਰ ਆਣ ਕੇ, ਚੱਲ ਚੱਲੀਏ ਚੱਲ ਚੱਲੀਏ।
ਨਹੀਂ, ਉਹਨੂੰ ਪਤਾ ਵਾ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਹੈ। ਤੁਹਾਡੇ ਦਿਮਾਗ ਨੂੰ ਪਤਾ ਨੀ ਕੀ ਹੋ ਗਿਆ ਵਾ, ਤੁਸੀਂ ਕਿਉਂ ਲੈ ਲੈ ਜਾਂਦੇ ਜੇ ਬਾਹਰ ਉਹਨੂੰ?
ਮੇਰਾ ਦੱਸਾਂ ਕੀ ਇਰਾਦਾ ਵਾ ਵੀ ਭੈਣ ਆਪਣੀ ਤੋਂ ਮੈਂ ਕਹਿਣੋਂ ਰਿਹਾ, ਇਹਨੂੰ ਕਿਤੇ ਕਿਸੇ ਕੋਲ ਫੋਨ ਕਰਾਉਣਾ ਵੀ ਤੇਰੇ ਏਦਾਂ ਘਰ ਉੱਤੇ ਲੱਗ ਸਕੇ ਚੋਰੀ ਹੋਣ ਡਈ ਤੇ ਆਪਣਾ ਘਰ ਵੇਖ ਜਾ ਕੇ।
ਏਦਾਂ ਦਾ ਫੋਨ ਕਰਾ ਦੋ ਨਾ ਕਿਤੇ ਇਹਨੂੰ ਤੇ ਵੇਖੀ ਭਾਈ ਨੇ ਰਾਹ ਨੀ ਲੱਭਣਾ ਮੁੜ ਕੇ। ਇੱਕ ਵਾਰੀ ਕਰਾਓ ਤੇ ਸਹੀ।
ਉਹੋ ਤੇ ਗੱਲ ਵਾ। ਹਾਂ ਹਾਂ ਆਈ ਇਹ ਸਕੀਮ ਹੁਣ ਨਾ ਦਿਮਾਗ ਮੇਰੇ।
ਆਹੋ, ਤੇ ਕੰਬਾਈਨ ਨਹੀਂ ਜੇ ਲਾਉਣੀ ਇਹਦੇ ਹੁੰਦਿਆਂ।
ਉਹ ਨਾ ਨਾ
ਆਹੋ, ਇਹਨੇ ਤੇ ਅੱਧ ਨੀ ਸਾਡੇ ਪੱਲੇ ਪੈਣ ਦੇਣਾ।
ਇਹਨੇ ਇੱਕ ਟਰਾਲੀ ਆਪਣੇ ਨਾਂ ਤੇ ਬਾਕੀ ਸਾਡੇ ਨਾਂ।
ਪਤਾ ਕੀ ਗੱਲ ਵਾ, ਚਤਰਾ ਬੜਾ ਵਾ ਹੈ, ਸਭ ਕੁਛ ਹੂੰਝ ਕੇ ਆਪਣੇ ਢਿੱਡ ਚ ਪਾ ਲੈਣਾ ਇਹਨੇ।
ਹੂੰ ਹੂੰ
ਤੇ ਅਸੀਂ ਵੇਂਦੇ ਰਹੇ ਅੰਤਰੇ ਛੇ ਮਹੀਨੇ ਹੋ ਗਏ ਫਸਲ ਵੱਲ ਵੇਂਦੇ, ਅੱਖਾਂ ਪੱਕ ਗਈਆਂ।
ਮੈਨੂੰ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਗੱਲਾਂ ਕਰਨ ਦੇ, ਮੈਂ ਟਿਕਟਾਂ ਕਰਾਤੀਆਂ, ਮੈਂ ਹਰੇ ਪਾਣੀ ਕਿਤੇ ਪੈਰਸ ਦੀਆਂ ਕਰਾਤੀਆਂ ਹਰੇ।
ਚੱਲ ਕੋਈ ਨੀ, ਉਹਦੀ ਮਜਬੂਰੀ ਆ ਵਿਚਾਰੀ ਦੀ, ਜਾਣਾ ਪੈਣਾ ਤੇ ਜਾਣਾ ਕਿੱਥੇ, ਉਹਨਾਂ ਨੂੰ ਪਤਾ ਵੀ ਫਸਲ ਦਾ ਦੇਣ ਵਾ।
ਉਹ ਚੱਲ ਜਿਸ ਤਰ੍ਹਾਂ ਵੀ ਹੈ ਨਾ, ਆਪਣਾ ਟਾਈਮ ਕੱਢ ਤੇ ਉਹਨਾਂ ਨੂੰ ਕਹਿ ਵੀ ਤੁਸੀਂ ਜਾਓ, ਤੇ ਇਹਦੀ ਇਹਦੀ ਮੈਂ ਛੁੱਟੀ ਕਰਾਉਣਾ ਕਿਸੇ ਨਾ ਕਿਸੇ ਹਿਸਾਬ ਨਾਲ।
ਆਹੋ, ਇਹ ਤਾਂ ਤੁਸੀਂ ਸੋਚੋ।
ਇਹਨੂੰ ਹੁਣ ਨਾ ਅੱਜ ਮੈਂ ਬਾਹਰ ਅੰਦਰ ਨਹੀਂ ਖਾਣਾ, ਇਹਨੂੰ ਮੈਨੂੰ ਬਣਾਓ ਦਾਲ ਤੇ ਕੋਈ ਕੱਦੂ ਨਹੀਂ ਬਾਹਰ ਦੋ ਦੋ ਲੱਗੇ ਆ, ਝਾੜ ਕੇ ਰੱਖੋ ਪੂਰੇ, ਹੁਣ ਇਹਨੇ ਆਪੇ ਭੱਜ ਜਾਣਾ ਤੀਜੇ ਕੱਦੂ ਤੇ।
ਮੈਂ ਨਾ ਕੱਦੂ, ਅੱਛਾ ਚੱਲ ਚੱਲ ਕੋਈ ਨੀ, ਅੱਜ ਮੈਂ ਕੱਦੂ ਬਣਾਉਣੀ ਆ।
ਆਹੋ, ਤੇ ਮੈਂ ਵੀ ਆਖਣਾ ਵੀ ਭਰਾਵਾ ਮੈਂ ਨਹੀਂ ਮੈਂ ਨਹੀਂ ਖਾਂਦਾ, ਮੈਂ ਤਾਂ ਅੱਗੇ ਮਰ ਚੱਲਿਆ ਖਾ ਖਾ ਕਦੇ।
ਆਹੋ, ਫਿਕਰ ਨਾ ਕਰੋ ਤੁਸੀਂ। ਚੱਲ ਠੀਕ ਆ, ਆਹੋ ਚੰਗਾ ਫਿਰ, ਚਲੋ ਕਰਾਓ ਫਿਰ ਫੋਨ।
ਆਹੋ, ਇਹਨੇ ਫੇਰ ਨਿਕਲਣਾ ਹੀ ਇੱਥੋਂ।
ਚੱਲ ਯਾਰ, ਵਧੀਆ ਕੰਮ ਆ ਸਾਰਾ, ਹਵਾ ਹੁਵਾ ਤੇ ਪੂਰੀ ਲੱਗਦੀ ਆ। ਚੱਲ ਯਾਰ, ਚਾਰ ਜੀ ਬੈ ਕੇ ਚੱਲ ਜਾਣਗੇ।
ਹਾਂ ਭਾਜੀ, ਮੈਂ ਕਹਿੰਦਾ ਵਾਂ ਸੱਤ ਵਜੇ ਦੀ ਟ੍ਰੇਨ ਤੁਰਨੀ ਹੈ ਬਿਆਸੋਂ, ਤੇ ਤੁਸੀਂ ਛੇ ਵਜੇ ਨਿਕਲ ਜਾਓ ਇੱਥੋਂ,
ਹਾਂਜੀ ਮਹਾਰਾਜ। ਹਾਂ, ਅੱਛਾ, ਘੰਟੇ ਚੱਲ ਜਾਂਗੇ ਉੱਥੇ?
ਸਾਢੇ ਪੰਜ ਤੁਰ ਪੋ।
ਆਹੋ, ਅੱਧਾ ਘੰਟਾ ਘੰਟਾ ਪਹਿਲੋਂ ਜਾਂਦੇ ਆ, ਡੇਢ ਘੰਟਾ।
ਹਾਂ ਤੇ ਕੋਈ ਵਧੀਆ ਹੀ ਆ, ਟ੍ਰੇਨ ਨਾ ਲੰਘੂਗੀ, ਤੇ ਤੁਸੀਂ ਚੜਾਓ ਭਾਜੀ ਉਹਨਾਂ ਨੂੰ।
ਉਹੋ ਤੇ ਗੱਲ ਵਾ। ਉਹ ਨਾਲੇ ਟ੍ਰੇਨ ਨੂੰ ਅਸੀਂ ਡੀਕਣਾ ਵਾ, ਉਹਨੇ ਥੋੜਾ ਸਾਨੂੰ ਡੀਕਣਾ ਵਾ। ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆ ਜਾਂਗੇ ਮੁੜ ਕੇ।
ਹੂੰ ਹਾਂ, ਤੇ ਨਾਲੇ ਗੱਲ ਸੁਣੋ ਮੇਰੀ, ਆਉਂਦੇ ਵਾਲੇ ਓਮੇ ਕੋਲੋਂ ਮੈਂ ਮੱਛੀ ਕਹੀ ਆ ਉਹਨੂੰ, ਉਹਨੇ ਮੰਗਾਈ ਅੱਜ ਵਧੀਆ ਜੀ।
ਹੈਂ, ਉਹ ਭਾਈਆ ਸਾਡੇ ਘਰ ਤੇ ਅੱਗੇ ਬਿਪਤਾ ਬਣੀ ਹੈ, ਤੈਨੂੰ ਮੱਛੀਆਂ ਲੱਭਣ ਡੀਆਂ।
ਉਹ ਮੇਰੀ ਗੱਲ ਸੁਣੋ ਨਾ, ਜਾਣ ਵਾਲੇ ਤੇ ਚੱਲ ਜਾਣੇ ਆ ਸ਼ਾਮਾਂ ਨੂੰ, ਆਪਾਂ ਆਪਣਾ ਮੱਚ ਮਾਰਨਾ। ਤੁਸੀਂ ਮੈਂ ਉਹਨੂੰ ਕਿਹਾ ਹੁਣ ਆਰਡਰ ਕੀਤੀ ਸੀ, ਤੇ ਉਹਨੇ ਵਿਚਾਰੇ ਨੇ ਕਹਿਣਾ ਮੈਂ ਗਾਂਹ ਤੋਂ ਸਮਾਨ ਨਹੀਂ ਫਿਰ ਮੰਗਾਉਂਦੇ ਇਹੋ ਜਿਹੇ।
ਮੇਰੀ ਗੱਲ ਸੁਣ ਲਾ, ਮੈਨੂੰ ਉੱਥੇ ਟਾਈਮ ਲੱਗ ਜਾਣਾ ਵਾ, ਤੇ ਘੜੀ ਲੱਗ ਜੂਗੀ ਨਾ, ਤੇ ਘਰ ਸਬਜ਼ੀ ਸੁਬਜ਼ੀ ਕਦੂਆਂ ਦੀ ਬਣੀ ਆ ਤੇ ਚੁੱਪ ਕਰਕੇ ਉਹ ਖਾ ਲਈ।
ਕੋਈ ਚੱਕਰ ਨਹੀਂ ਆ। ਉਹ ਭਾਜੀ ਗੱਲ ਸੁਣੋ ਮੇਰੀ, ਉਹਨੂੰ ਹੁਣ ਮੈਂ ਲਿਖਾਈ ਆ, ਤੇ ਜੇ ਹੁਣ ਸੌਦਾ ਨਾ ਲਈਏ ਤੇ ਗਾਂਹ ਸਾਡੀ ਕੌਣ ਤੇ ਕੌਣ ਮੰਗਾਊਗਾ?
ਹਾਂ, ਮੇਰੀ ਗੱਲ ਸੁਣ ਲਾ, ਮੇਰੇ ਕੋਲ ਤੇ ਮਹਾ ਤੇਲ ਤੂਲ ਹੀ ਪੈਣਾ ਵਾ, ਤੇ ਕੋ ਉਹਨਾਂ ਨੂੰ ਪੈਸੇ ਦਿੱਤੇ ਜਾਣਾ। ਜੇ ਤੇਰੀ ਜੇਬ ਚ ਰੁਪਈਆ ਕੋ ਹੈਗਾ ਦੋ ਚਾਰ ਸੌ ਤੇ ਮੈਂ ਉਮੇ ਕੋ ਆਪ ਹੀ ਪੈਸੇ ਫੜ ਕੇ ਤੇ ਲੈ ਆਵੀਂ, ਭਾਵੇਂ ਅੱਧਾ ਕਿਲੋ ਹੋਰ ਲੈ ਆਵੀਂ।
ਉਹ ਮੈਂ ਉਹਨੂੰ ਫੋਨ ਕਰ, ਮੇਰੀ ਗੱਲ ਸੁਣੋ ਓਏ, ਉਹ ਤੂੰ ਮੈਂ ਦੱਸ ਕਿੱਥੇ ਜਾਂਦਾ ਰਹੂੰਗਾ ਹੁਣ, ਤੁਹਾਡੇ ਘਰ ਦੀ ਰਾਖੀ ਨਹੀਂ ਕਰਨੀ ਮਗਰੋਂ।
ਉਹ ਚੋਰ ਰਾਖੀ ਨੇ ਇੱਥੇ ਕਿਹੜੇ ਚੋਰ ਪੈਣ ਡੇ ਆ।
ਗੱਲ ਸੁਣੋ ਨਾ, ਤੁਸੀਂ ਲੈ ਆਇਓ, ਮੈਂ ਉਹਨੂੰ ਫੋਨ ਕਰ ਦੂੰ, ਲੰਘਦੇ ਹੁੰਦੇ ਫਿਰ ਪੈਸੇ ਦੇ ਦਿਓ ਬਾਅਦ ਚ, ਕੋਈ ਚੱਕਰ ਨਹੀਂ ਆ, ਹੁਣ ਲੈ ਆਇਓ।
ਇਹਨੂੰ ਮੱਛੀ ਦੀ ਪਈ ਆ, ਇੱਧਰ ਰਿਸ਼ਤੇਦਾਰ ਬਿਮਾਰ ਪਏ ਆ, ਕੀ ਬੰਦਾ ਕਰੇ? ਇਹੋ ਜਿਹਾ ਭੁੱਖਾ ਰਿਸ਼ਤੇਦਾਰ ਵੀ ਨਾ ਕਿਸੇ ਹੋਵੇ। ਹੱਦ ਹੋਈ ਆ, ਦਲਾਸਾ ਦੇਣ ਦੀ ਬਜਾਏ ਹੋਰ ਸਮਾਨ ਲਿਖਾਉਣ ਡਿਆ, ਬੜਾ ਇਹਨਾਂ ਵਿਆਹ ਦਾ ਲਿਖਾਉਣ ਡਿਆ ਹੁੰਦਾ ਸਬਜ਼ੇ ਦਾ। ਇਹਨੂੰ ਧਰਨਾ ਮਾਸਾ ਸ਼ਰਮ ਨਹੀਂ ਕਿ ਵੀ ਕੀ ਕਿਤੇ ਬੀਤਣ ਦੀ ਕਿਤੇ ਨਹੀਂ। ਉਹ ਜਾਣਦੇ ਪਰੇ ਯਾਰ।
ਹੈ ਵੇ ਪੰਥ, ਤਾਂ ਉਠਾ ਜਰਾ ਕੁ। ਤੂੰ ਸਕੂਲੇ ਸਕਾਲੇ ਨਹੀਂ ਜਾਂਦਾ ਹੁੰਦਾ?
ਜਾਂਦਾ ਮਾਮੀ ਜੀ।
ਜਾਂਦਾ ਮਾਮੀ ਜੀ। ਤੇ ਇੱਥੇ ਕੀ ਕਰਨ ਡੇ ਜੇ ਵੇ? ਆਪਣੇ ਪਿਓ ਨੂੰ ਕਹਿ ਮੈਂ ਸਕੂਲੇ ਜਾਣਾ ਵਾ। ਹੈਂ, ਕਹਿ ਆਪਣੇ ਪਿਓ ਨੂੰ। ਤੇ ਆਪਣੇ ਘਰ ਦੀ ਪੁੱਤ ਤਿਆਰੀ ਕਰੋ ਹੁਣ, ਤੁਹਾਡਾ ਵੀ ਝੋਨਾ ਪੱਕਾ ਹੋਣਾ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਕੀ ਸੋਚ ਕੇ ਸਾਰੇ ਟੱਬਰ ਨੇ ਡੇਰੇ ਲਾਏ ਇੱਥੇ।
ਭਾਬੀ ਜੀ ਕੀ ਗੱਲ ਹੋ ਗਈ ਆ?
ਉਹ ਨਹੀਂ ਨਹੀਂ, ਗੱਲ ਕਾਹਦੀ ਹੋਣੀ ਆ, ਮੈਂ ਓਦਾਂ ਹੀ ਪੁੱਛਣ ਡਈ ਪਈ ਗੱਡੀ ਕਿੰਨੇ ਦੀ ਆਈ ਤੇਰੀ।
ਹੂੰ ਗੱਡੀਆਂ ਦੇ ਤੇ ਬੜੀਆਂ ਕੋਈ ਏਦਾਂ ਨਾਲ ਦੀਆਂ।
ਅੱਛਾ ਅੱਛਾ ਅੱਛਾ, ਬਸ ਉਹੀ।
ਉਹ ਇਹਦੀ ਪੜ੍ਹਾਈ ਦਾ ਪਤਾ ਕੀ ਆ, ਇਹ ਤਾਂ ਮਹੀਨੇ ਮਹੀਨੇ ਦਾ ਸਿਲੇਬਸ ਐਵੇਂ ਕਵਰ ਕਰ ਜਾਂਦਾ ਵਾ।
ਹਾਂ, ਐਡਾ ਤੇਜ਼ ਵਾ,
ਹਾਂ ਚਲੋ ਪੁੱਤ ਖੇਡੋ ਚਲੋ।
ਪਿਓ ਤੇ ਹੀ ਗਿਆ ਵਾ ਕਿ।
ਹੋਰ ਤੇਜ਼ ਦਾ ਜ਼ਮਾਨਾ ਭਾਬੀ, ਇਹ ਕਿਹੜੀ ਗੱਲ ਵਾ।
ਆਹੋ, ਤਾਂ ਹੀ ਤੇ ਕਹਿਣ ਡਈ ਵੀ ਪਿਓ ਤੇ ਹੀ ਗਿਆ ਵਾ, ਪਿਓ ਘੱਟ ਤੇਜ਼ ਵਾ।
ਹਾਂ ਤੇ ਕਿੱਦਾਂ ਹੋ ਗਈ ਤਿਆਰੀ?
ਆਹੋ, ਉਹ ਤੇ ਵਿਚਾਰੇ ਤਿਆਰ ਹੀ ਆ।
ਅੱਛਾ
ਆਹੋ, ਚੱਲ ਜਾਣਾ ਉਹਨਾਂ ਨੇ ਸ਼ਾਮਾਂ ਨੂੰ।
ਅੱਛਾ, ਤੇ ਏਦਾਂ ਕਰਿਓ ਕਿ ਥੋੜੇ ਜਿਹੇ ਨਾ ਦੋ ਚਾਰ ਗੰਢੇ ਜਿਹੇ ਕੱਟ ਛੱਡਿਓ, ਨਾਲ ਲਸਣ ਜ਼ਰੂਰ ਕੱਟ ਲਿਓ।
ਹਾਂ ਤੇ ਹਾਂ, ਮੇਰੀ ਗੱਲ ਸੁਣ ਲਾ, ਨਾ ਤੇ ਮੈਂ ਕੱਟਾਂ ਲਸਣ ਤੇ ਨਾ ਕੱਟਾਂ ਮੈਂ ਗੰਢੇ।
ਕਿਉਂ ਕੀ ਗੱਲ ਹੋ ਗਈ ਆ?
ਮੈਂ ਕੱਦੂ ਦੀ ਸਬਜ਼ੀ ਲਈ ਆ ਧਾਰ ਅੱਜ।
ਉਹ ਭਾਬੀ ਮੇਰੀ ਗੱਲ ਸੁਣ, ਕੱਦੂ ਖਾ ਲਾਂਗੇ, ਉਹ ਸਵੇਰੇ ਗਰਮ ਕਰਕੇ ਖਾਵਾਂਗੇ। ਹੁਣ ਮੈਂ ਕੁਛ ਹੋਰ ਆਰਡਰ ਕਰਤਾ ਵਾ।
ਮੇਰੀ ਗੱਲ ਸੁਣ, ਸੈਰਸ ਦੇ ਪਿਓ ਦਾ ਹੋ ਗਿਆ ਪੇਟ ਖਰਾਬ ਮੀਟ ਖਾ ਖਾ ਕੇ। ਉਹਨੇ ਤੇ ਵਿਚਾਰੇ ਨੇ ਕਦੀ ਏਦਾਂ ਖਾਧਾ ਹੀ ਨਹੀਂ ਆਵਾ ਤਵਾ ਬਾਹਰ ਦਾ, ਤੇ ਤੁਹਾਡੇ ਨਾਲ ਰਲ ਕੇ ਤੇ ਉਹ ਵੀ ਖਾ ਗਿਆ, ਉਹਦਾ ਪੇਟ ਖਰਾਬ ਆ ਵਿਚਾਰੇ ਦਾ।
ਕੋਈ ਚੱਕਰ ਨਹੀਂ ਆ, ਕੋਈ ਚੱਕਰ ਨਹੀਂ, ਉਹ ਕੱਦੂ ਖਾਣਗੇ, ਆਪਾਂ ਖਾਵਾਂਗੇ, ਆਪੇ ਟਕਾਊ।
ਲੈ ਹੱਦ ਹੋ ਗਈ ਆ, ਦੋ ਦੋ ਚੀਜ਼ਾਂ ਥੋੜੀ ਘਰ ਚ ਬਣਦੀਆਂ ਹੁੰਦੀਆਂ ਵਾ।
ਉਹ ਭਾਬੀ ਇਹੋ ਚਾਰ ਦਿਨ ਤੁਹਾਡੇ ਕੋਲ ਆ, ਕਰ ਲਓ ਸੇਵਾ। ਕੀ ਹੋਣ ਡਿਆ ਵਾ? ਐਵੇਂ ਨਾ ਭਾਬੀ ਇਦਾਂ ਕਰਿਆ ਕਰ ਤੂੰ, ਜਾ ਫਿਰ।
ਲੈ ਵੇਖਾਂ ਕਿੱਡਾ ਚਤਰਾ ਵਾ ਹੈ, ਐਵੇਂ ਨਾ ਕਰਿਆ ਕਰ, ਕੋਈ ਗੱਲ ਨੀ ਨਾ। ਤੈਨੂੰ ਕੀ, ਤੇਰੇ ਕਿਹੜੇ ਪੱਲਿਓਂ ਜਾਣੇ ਆ, ਸਿਰ ਤਾਂ ਤੂੰ ਸਾਡਾ ਮੁੰਨਣ ਡਿਆ ਵਾ ਦੋਵਾਂ ਹੱਥਾਂ ਨਾਲ। ਪਰ ਕਰੀਏ ਤੇ ਕਰੀਏ ਕੀ, ਇਹੋ ਜਿਹਾ ਲਾਲਚੀ ਜਵਾਈ ਨਾ ਤੇ ਕਿਸੇ ਦਾ ਹੋਵੇ ਤੇ ਨਾ ਹੋਰ। ਹੁਣ ਕੀ ਕਰਾਂ ਮੈਂ, ਉਹ ਵੀ ਚੱਲ ਚੱਲੀ ਆ ਵੱਡੀ ਵੀ, ਤੇ ਵੱਡਾ ਭਾਜੀ ਵੀ ਚੱਲ ਚੱਲਿਆ ਵਾ। ਅੱਗੇ ਤੋਂ ਉਹਦਾ ਮੈਂ ਦੋ ਸੌ ਕਰ ਲੈਂਦੀ, ਹੁਣ ਤੇ ਦੋਵਾਂ ਜੀਆਂ ਨੇ ਰਲ ਕੇ ਮੈਨੂੰ ਖਾ ਜਾਣਾ ਵਾ। ਕੀ ਕਰਾਂ ਹੁਣ ਮੈਂ, ਜੇ ਗੰਢੇ ਨਾ ਨਾ ਕੱਟੇ ਤਾਂ ਵੀ ਮੇਰੇ ਭਾ ਦਾ ਪਵਾੜਾ। ਏਦਾਂ ਕਰਦੀ ਆ, ਦਲਜੀਤ ਕੌਰ ਨੂੰ ਕਹਿੰਨੀ ਆ ਜਾ ਕੇ ਵੀ ਤੂੰ ਗੰਢੇ ਕੱਟ, ਡਿਆ ਤੇਰਾ ਬੰਦਾ ਮੰਗਣ ਮੀਟ, ਉਹਨੂੰ ਦੱਸ ਨਹੀਂ ਜਾ ਕੇ। ਵੇਖਾਂ ਨਜ਼ਾਰੇ ਲੱਗੇ ਪੇਕੇ ਆਣ ਕੇ, ਹੈਂ ਕਿੱਦਾਂ ਲੰਮੀਆਂ ਤਾਣ ਕੇ ਸੁੱਤੀ ਆ। ਕੋਈ ਬਾਹਰ ਦੀ ਦੁਨੀਆ ਦਾ ਹੈ ਇਹਨੂੰ ਪਤਾ ਵੀ ਮੇਰਾ ਘਰ ਵਾਲਾ ਕੀ ਚਤਰਾਈਆਂ ਕਰਦਾ ਫਿਰਨ ਡਿਆ ਵਾ। ਚਾਤਰਗਿਰੀ ਨਾ ਹੋਵੇ ਤੇ ਕਿਸੇ ਥਾਂ ਦੀ, ਸਾਰੇ ਪੌੜੇ ਤੇ ਇਹਦੇ ਜਿਹੜੇ ਲੈ ਕੇ ਆਈਂਦੀ ਆ ਨਾਲ। ਠਾਲਾਂ ਇਹਨੂੰ ਹੁਣ। ਦਲਜੀਤ
ਕੀ ਗੱਲ ਹੋ ਗਈ ਭਾਬੀ?
ਉੱਠ ਤੇ ਸਹੀ, ਤੂੰ ਤੇ ਆਉਂ ਸੁੱਤੀ ਜਿੱਦਾਂ ਕਿਤੇ ਰਾਤ ਨੀਂਦ ਨਹੀਂ ਰਹੀ ਆ।
ਭਾਬੀ ਮੈਂ ਠੀਕ ਨਹੀਂ ਸੀ, ਮੈਂ ਤਾਂ ਹੀ ਸੁੱਤੀ ਆ।
ਹਾਏ ਹਾਏ, ਤੈਨੂੰ ਕੀ ਹੋ ਗਿਆ ਹੁਣ?
ਮੇਰੇ ਸਿਰ ਪੀੜ ਬੜੀ ਹੋਣ ਡਈ ਸੀ।
ਉਹ ਤੇ ਗੱਲ ਠੀਕ ਆ, ਤੇ ਗੋਲੀ ਦਿੰਨੀ ਤੈਨੂੰ ਮੈਂ ਸਿਰ ਪੀੜ ਦੀ, ਤੇ ਨਾਲੇ ਬਣਾ ਦਿੰਨੀ ਆ ਚਾਹ ਪੀ ਕੇ ਨਾ, ਤੇ ਤੇਰਾ ਘਰ ਵਾਲਾ ਕਹਿਣ ਡਿਆ ਵੀ ਗੰਢੇ ਤੇ ਲਸਣ ਛਿੱਲੋ।
ਭਾਬੀ ਮੇਰੇ ਕੋਲ ਨਹੀਂ ਜੇ ਛਿੱਲਿਆ ਜਾਣਾ, ਮੇਰੇ ਤੇ ਸਿਰ ਪੀੜ ਬੜੀ ਹੋਣ ਡਈ ਆ।
ਮੇਰੀ ਗੱਲ ਸੁਣ ਲੈ ਦਲਜੀਤ, ਅੱਗੇ ਪ੍ਰਭ ਮੇਰੇ ਲਾਗੇ ਸੀਗੀ, ਹੁਣ ਪ੍ਰਭ ਤੈਨੂੰ ਪਤਾ ਹੀ ਆ ਨਾ ਉਹਦੀ ਮਾਂ ਨੀ ਠੀਕ, ਤੇ ਉਹ ਪਤਾ ਲੈਣ ਚਲ ਗਈ ਆ, ਹੈਂ। ਤੇ ਹੁਣ ਤੈਨੂੰ ਨਾ ਮੇਰੇ ਲਾਗੇ ਕੰਮ ਕਰਾਉਣਾ ਹੀ ਪੈਣਾ ਵਾ।
ਉਹ ਤੇ ਮੈਂ ਕਰਾ ਦੂੰਗੀ, ਮੈਂ ਠੀਕ ਹੋਵਾਂ ਤੇ ਭਾਬੀ ਮੈਂ ਸੌ ਵਾਰੀ ਕਰਾ ਦਾਂ।
ਮੈਂ ਤੇ ਕਹਿਣ ਡਈ ਆ ਵੀ ਤੈਨੂੰ ਗੋਲੀ ਦੇ ਦਿੰਨੀ ਆ ਤੇ ਨਾਲ ਚਾਹ ਦਾ ਕੱਪ ਦੇ ਦਿੰਨੀ ਆ, ਹੈਂ। ਪੀ ਕੇ ਤੇ ਗੰਢੇ ਗੁੰਡੇ ਚੀਰ ਲਾ, ਦੀ ਮਰਜ਼ੀ ਦੀ ਸਬਜ਼ੀ ਬਣਾ ਦੇ ਉਹਨੂੰ। ਮੇਰੇ ਕੋਲ ਨੀ ਇੰਨੇ ਇੰਨੇ ਪੰਗੇ ਹੁੰਦੇ, ਮੈਂ ਤਾਂ ਹੁਣ ਕੱਦੂ ਦੀ ਸਬਜ਼ੀ ਬਣਾ ਕੇ ਹਟੀ ਆ ਜੇ। ਤੇ ਨਾਲੇ ਵੇਖ ਤੂੰ ਘਰ ਦੀ ਧੀ ਆ, ਤੂੰ ਹੀ ਕੁਛ ਘਰ ਦਾ ਸੋਚ, ਰੋਜ਼ ਰੋਜ਼ ਮੀਟ ਵਾਰਾ ਖਾਂਦੇ ਭਲਾ, ਹੈਂ। ਚੱਲ ਜਵਾਈ ਭਾਈ ਆਇਆ ਵਾ, ਇੱਕ ਦਿਨ ਸੇਵਾ ਹੁੰਦੀ, ਦੋ ਦਿਨ ਸੇਵਾ ਹੁੰਦੀ ਆ। ਹੁਣ ਜਿੰਨੇ ਅੱਠ ਅੱਠ ਦਿਨ ਰਹਿਣਾ ਵਾ, ਉਹਦੀ ਕਾਹਦੀ ਸੇਵਾ ਕਰੀਏ ਆਪਾਂ ਰੋਜ਼?
ਲੈ ਭਾਬੀ ਵੇਖਿਆ ਸੁਣਾਉਣ ਲੱਗ ਪਏ ਆ ਨਾ ਵੀ ਆ ਕਿਉਂ ਗਏ ਆ।
ਮੈਂ ਨਹੀਂ ਕਹਿੰਦੀ ਤੁਸੀਂ ਆਕ ਗਏ ਜੇ, ਪਰ ਮੇਰੀ ਗੱਲ ਸੁਣ ਵੀ ਜਿੱਦਾਂ ਟੱਬਰ ਰਹਿੰਦਾ ਬਾਕੀ ਓਦਾਂ ਰਹਿਣਾ ਚਾਹੀਦਾ ਵਾ ਨਾ। ਆਹ ਕੀ ਹੋਇਆ ਵੱਖਰੀ ਚੇਚ ਜਵਾਈਆਂ ਵਾਲੀ, ਇਹੋ ਜਿਹੇ ਕੰਮ ਆਪਾਂ ਨੀ ਕਿਤੇ ਵੇਖੇ।
ਚੱਲ ਭਾਬੀ ਜੀ ਕਰਦਾ ਹੋਊਗਾ ਤੇ ਕਹਿਤਾ ਵਾ।
ਤੇਰਾ ਵੀਰ ਵਾ ਨਾ, ਸਹੁਰੇ ਜਾ ਕੇ ਉਹਨੇ ਕਦੀ ਨੀ ਮਹਿਸੂਸ ਹੋਣ ਦਿੱਤਾ, ਆਪੇ ਰੋਟੀ ਫੜ ਕੇ ਖਾ ਲੈਂਦਾ ਅਗਲਾ, ਹੈਂ। ਤੇ ਉਹ ਆਂਦੇ ਆ ਵੀ ਇਹੋ ਜਿਹਾ ਜਵਾਈ ਤੇ ਰੱਬ ਸਾਰਿਆਂ ਨੂੰ ਦਵੇ। ਤੇ ਜਿਹੜਾ ਤੇਰਾ ਪ੍ਰਾਹੁਣਾ ਵਾ ਨਾ, ਉਹ ਤੇ ਸੱਚੀ ਹੱਦਾਂ ਬੰਨੇ ਪਾਰ ਕਰੀ ਜਾਂਦਾ ਵਾ। ਮੈਂ ਉਹਨੂੰ
ਉਹਨੇ ਕੀ ਮੰਗ ਲਿਆ ਭਾਬੀ ਤੁਹਾਡੇ ਕੋਲ? ਇੱਕ ਮੀਟ ਹੀ ਮੰਗਿਆ ਤੇ ਫਿਰ ਕੀ ਹੋ ਗਿਆ?
ਹਾਏ ਹਾਏ ਨੀ ਇੰਨਾ ਮੀਟ ਹੋਇਆ ਸਹੀ, ਕਿਤੇ ਬੰਦੇ ਨੇ ਹਫ਼ਤੇ 'ਚ ਇੱਕ ਦਿਨ ਖਾ ਲਿਆ, ਉਹ ਤੇ ਆਂਦਾ ਮੈਨੂੰ ਰੋਜ਼ ਹੀ ਸਲੂਣਾ ਚਾਹੀਦਾ ਕੁਛ ਨਾ ਕੁਛ। ਹੱਦ ਹੋ ਗਈ ਇਹਦੇ ਵਾਲੀ। ਮੈਂ ਤਾਂ ਹੈਰਾਨ ਹੁੰਨੀ ਆ ਵੀ ਆਪਣੇ ਘਰ ਵੀ ਏਦਾਂ ਹੀ ਕਰਦਾ ਹੁੰਦਾ ਵਾ।
ਭਾਬੀ ਉਹਨਾਂ ਦੀ ਆਦਤ ਹੀ ਇਦਾਂ ਦੀ ਆ, ਘਰੇ ਵੀ ਇਹੀ ਹਾਲ ਆ।
ਆਹੋ, ਹੁਣ ਭਰਾ ਵਾ ਤੇ ਉਹ ਰਹਿੰਦਾ ਵਾ ਮਾਰ ਚੰਡੀਗੜ੍ਹ, ਤੇ ਇਹ ਇੱਥੇ ਸਾਰੀ ਐਸ਼ ਇਹੋ ਕਰਨ ਡਿਆ ਵਾ। ਜੇ ਲਾਗੇ ਹੋਰ ਵੀ ਟੱਬਰਦਾਰੀ ਹੋਵੇ ਤੇ ਆਪੇ ਫਿਰ ਮੀਟ ਨਹੀਂ ਸੁੱਜਣੇ, ਫਿਰ ਤੇ ਆਪਣੇ ਖਰਚੇ ਪੂਰੇ ਨਹੀਂ ਹੁੰਦੇ ਕਿਤੇ। ਪਰ ਇਹਨੂੰ ਕੀ, ਇਹ ਤਾਂ ਸਾਰੇ ਆਲੇ ਦੁਆਲੇ ਦਾ ਡਿਆ ਵਾ ਨਾ। ਮੇਰੀ ਗੱਲ ਸੁਣ ਲੈ ਦਲਜੀਤ, ਮੈਂ ਤਾਂ ਹੁਣ ਨਾ ਅੱਕੀ ਪਈ ਆ, ਨਾ ਤੇ ਆਪਾਂ ਖਾਣੇ ਮੀਟ ਤੇ ਨਾ ਮੈਂ ਬਣਾਉਣੀ ਆ।
ਭਾਬੀ ਤੁਹਾਨੂੰ ਪਤਾ ਮੀਟ ਮੈਂ ਨਹੀਂ ਜੇ ਬਣਾਉਣੀ, ਮੈਂ ਤੇ ਆਪ ਨਹੀਂ ਬਣਾਉਂਦੀ।
ਤੇ ਹੁਣ ਹੱਲ ਕੀ ਹੋਣਾ ਇਸ ਚੀਜ਼ ਗੱਲ ਦਾ, ਦੱਸ ਮੈਨੂੰ ਹੁਣ।
ਮੈਂ ਪੁੱਛ ਲੈਣੀ ਜਾ ਕੇ ਕੀ ਕਹਿੰਦੇ। ਭਾਬੀ ਜੇ ਤੁਸੀਂ ਜ਼ਿਆਦਾ ਹੀ ਔਖੇ ਹੋਣ ਡੇ ਆ ਨਾ, ਤੇ ਮੈਂ ਇਦਾਂ ਕਰਦੀ ਵੀ ਮੰਮੀ ਨੂੰ ਕਹਿੰਦੀ ਜਾ ਕੇ, ਮੰਮੀ ਨੇ ਆਪੇ ਕੋਈ ਨਾ ਕੋਈ ਹੱਲ ਕੱਢ ਲੈਣਾ ਵਾ।
ਹਾਏ ਹਾਏ ਦਲਜੀਤ, ਲੈ ਆਹ ਤੂੰ ਕਿਹੜੀ ਗੱਲ ਕਰਤੀ ਆ ਮੰਮੀ ਵਾਲੀ, ਹੈਂ? ਲੈ ਦੱਸ, ਸ਼ਦੈਣ ਹੋਈ, ਇਹੋ ਜਿਹੀਆਂ ਗੱਲਾਂ ਥੋੜੀ ਮੰਮੀ ਨੂੰ ਜਾ ਕੇ ਦੱਸੀ ਦੀਆਂ ਹੁੰਦੀਆਂ ਵਾ। ਉਹ ਤੇ ਚੱਲ ਤੈਨੂੰ ਮੈਂ ਭੈਣਾਂ ਦੇ ਤੌਰ ਤੇ ਕਹਿ ਤਾ ਹਨਾ ਵੀ ਰੋਜ਼ ਰੋਜ਼ ਚੱਲ ਕਿਹੜੀ ਜ਼ਰੂਰੀ ਆ ਕੋਈ ਮੀਟ ਦੀ, ਤੇ ਚੱਲ ਤੂੰ ਵੀ ਗੁੱਸਾ ਹੀ ਕਰ ਜਾਨੀ ਝਾਟੀ। ਤੂੰ ਨਾ ਹੁਣ ਆਹ ਗੱਲ ਮੰਮੀ ਤੱਕ ਨਾ ਕਵੀਂ, ਉਹਨੇ ਕਹਿਣਾ ਮੇਰੀ ਜਵਾਈ ਨੂੰ ਗੱਲਾਂ ਕਰਦੀਆਂ। ਉਹ ਤੇ ਅੱਗੇ ਨੀ ਸਾਨੂੰ ਘਰ 'ਚ ਖਲੋਣ ਦਿੰਦੀ, ਅੱਗੇ ਬੜੀਆਂ ਗੱਲਾਂ ਕਰਦੀ ਆ, ਮੈਂ ਤੇ ਅੱਗੇ ਲੁੱਕ ਲੁੱਕ ਕੇ ਉੱਤੋਂ ਰਹਿੰਦੀ ਆ।
ਭਾਬੀ ਤੁਸੀਂ ਤੇ ਮੇਰੇ ਸਾਹਮਣੇ ਬਹਿ ਕੇ ਮੇਰੇ ਘਰ ਵਾਲੇ ਦੀ ਭੰਡੀ ਕਰੀ ਜਾਂਦੇ ਜੇ।
ਨਹੀਂ ਮੈਂ ਭੰਡੀ ਨਹੀਂ ਕੀਤੀ, ਮੈਂ ਤਾਂ ਉਦਾਂ ਹੀ ਤੇਰੇ ਨਾਲ ਗੱਲ ਕਰਨ ਡਈ ਸੀ।
ਉਹ ਜੇ ਚਾਰ ਦਿਨ ਆ ਹੀ ਗਏ ਆ ਤੇ ਫਿਰ ਕੀ ਹੋ ਗਿਆ?
ਲੈ ਤੂੰ ਤਾਂ ਉਲਟਾ ਹੀ ਮੇਰੇ ਸਿਰ ਦੇ ਵਾਲਾਂ ਨੂੰ ਪੈ ਗਈ ਆ। ਦਲਜੀਤ, ਇੱਕ ਗੱਲ ਦਾ ਧਿਆਨ ਰੱਖੀ, ਮੰਮੀ ਨਾਲ ਗੱਲ ਨਾ ਕਰੀ ਕੋਈ ਵੀ, ਠੀਕ ਆ ਨਾ?
ਨਹੀਂ ਨਹੀਂ ਕਰਦੀ ਮੈਂ,
ਆਹੋ, ਜੇ ਤੂੰ ਮੰਮੀ ਨਾਲ ਗੱਲ ਕਰਤੀ ਨਾ ਤੈਨੂੰ ਬੁਲਾਉਣਾ ਨਹੀਂ ਮੁੜ ਕੇ ਮੈਂ ਤੈਨੂੰ, ਇਹ ਸੋਚ ਲਈ।
ਨਹੀਂ ਕਰਦੀ ਭਾਬੀ, ਮੈਂ ਇੱਕ ਵਾਰੀ ਕਿਹਾ ਨਾ ਮੈਂ ਨਹੀਂ ਕਰਦੀ।
ਚੱਲ ਕੋਈ ਨਹੀਂ, ਮੈਂ ਕੱਟ ਦਿੰਨੀ ਆ ਗੰਢੇ ਤੇ ਲਸਣ, ਪਰ ਤੜਕਾ ਆਪੇ ਲਾ ਲੈ ਫਿਰ।
ਚੱਲ ਮੈਂ ਕਹਿ ਦਿੰਨੀ ਉਹਨਾਂ ਨੂੰ, ਲਾ ਲੈਣਗੇ ਆਪੇ।
ਆਹ ਲਾ ਲੂਗਾ ਨਾ? ਚੱਲ ਕੋਈ ਨਹੀਂ, ਫਿਰ ਮੈਂ ਕੱਟ ਦਿੰਨੀ ਆ।
ਜੇ ਮੈਂ ਘੜੀ ਲੰਮੇ ਪੈ ਹੀ ਗਈ ਆ, ਆਣ ਮੇਰੇ ਸਿਰ ਉੱਤੇ ਚੜੇ ਆ ਵੀ ਤੇਰਾ ਘਰ ਵਾਲਾ ਆਹ ਮੰਗਦਾ ਤੇ ਆਹ ਮੰਗਦਾ ਵਾ। ਵੀ ਜਦੋਂ ਲਿਆ ਮੰਮੀ ਦਾ ਨਾਂ ਫਿਰ ਕਿਉਂ ਠੰਡੇ ਹੋ ਗਏ ਸੀ? ਫਿਰ ਵੀ ਕਹਿਣਾ ਸੀ ਵੀ ਕੱਟੇ ਤੇ ਤੂੰ ਕੱਟ ਜਾ ਕੇ। ਇਹਨਾਂ ਨੂੰ ਸਭ ਪਤਾ ਵਾ ਕਿ ਮੰਮੀ ਦੀ ਚਾਬੀ ਮੇਰੇ ਹੱਥ 'ਚ ਹੀ ਆ, ਵੀ ਮੈਂ ਮੰਮੀ ਨੂੰ ਜਾ ਕੇ ਕੁਛ ਵੀ ਕਹਿਤਾ ਨਾ ਤੇ ਮੰਮੀ ਨੇ ਇੱਕ ਵਾਰੀ ਇਹਨਾਂ ਦੀਆਂ ਪੁਆਟਣੀਆਂ ਘੁਮਾ ਦੇਣੀਆਂ ਵਾ।